ਦੋਸਤੋ, ਇਹ ਅਸਲ ਕਹਾਣੀ ਹੈ ਉਹਨਾਂ ਸਮਿਆਂ ਦੀ ਜਦੋਂ punjab ਵਿੱਚ ਅੰਗਰੇਜ਼ਾਂ ਨੇ ਜ਼ੁਲਮਾਂ ਦੀ ਹੱਦ ਮੁਕਾ ਦਿੱਤੀ ਸੀ। ਅੰਗਰੇਜ਼ਾਂ ਤੋਂ ਮੁਰੱਬੇ ਲੈਣ ਦੇ ਲਾਲਚ ਵਿੱਚ ਬਹੁਤ ਸਾਰੇ punjab ਦੇ ਪਿੰਡਾਂ ਦੇ ਲੋਕ ਵੀ ਗੋਰਿਆਂ ਦੇ ਮੁਖਬਰ ਬਣ ਗਏ ਸਨ। ਉਸ ਵਕਤ ਫਿਰ ਦੌਰ ਆਉਂਦਾ ਹੈ ਬੱਬਰਾਂ ਦਾ, ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਗੋਲੀ ਦੇ ਬਦਲੇ ਗੋਲੀ ਦਾ ਫੈਸਲਾ ਕਰਨ ਦੀ ਸਹੁੰ ਖਾ ਲਈ। ਉਹ ਰੂਪੋਸ਼ ਹੋ ਗਏ। ਫਰਾਰ ਚੱਲਦਿਆਂ ਹੀ ਇਹਨਾਂ ਬੱਬਰਾਂ ਨੇ ਕਈ ਜ਼ੁਲਮੀ ਅੰਗਰੇਜ਼ ਹੁਕਮਰਾਨ, ਪੁਲਿਸ ਵਾਲੇ ਅਤੇ ਉਹਨਾਂ ਦੇ ਪਿੰਡ ਵਿੱਚ ਰਹਿੰਦੇ ਟੌਟਾਂ ਨੂੰ ਸੋਧਾ ਲਾਇਆ। ਅਜਿਹਾ ਹੀ ਇੱਕ ਸੂਰਮਾ ਸੀ ਬੱਬਰ ਸੰਤਾ ਸਿੰਘ, ਜਿਸ ਨੇ ਕਈ ਗੋਰਿਆਂ ਨੂੰ ਚਾਟਾ ਛਕਾਇਆ ਤੇ ਗੋਰੀ ਪੁਲਿਸ ਫਿਰ ਹਲਕੇ ਕੁੱਤੇ ਵਾਂਗ ਉਸ ਦੇ ਮਗਰ ਪੈ ਗਈ। ਪਰ ਮੁਰੱਬਿਆਂ ਦੇ ਲਾਲਚ ਵਿੱਚ ਪਿੰਡ ਦੇ ਹੀ ਇੱਕ ਟਾਉਟ ਨੇ ਬੱਬਰ ਸੰਤਾ ਸਿੰਘ ਦੀ ਘਰਵਾਲੀ ਤੇਜ ਕੌਰ ਦੀ ਮੁਖਬਰੀ ਕਰ ਦਿੱਤੀ, ਜਿਸ ਕਰਕੇ ਜ਼ੁਲਮੀ ਹੁਕਮਰਾਨ ਨੇ ਸੰਤਾ ਸਿੰਘ ਦਾ ਬਦਲਾ ਉਸ ਦੀ ਘਰਵਾਲੀ ਤੇਜ ਕੌਰ ਤੋਂ ਲਿਆ। ਜੋ ਕੁਝ ਗੋਰਿਆਂ ਨੇ ਤੇਜ ਕੌਰ ਨਾਲ ਸਾਰੇ ਪਿੰਡ ਦੇ ਸਾਹਮਣੇ ਚੌਂਕ ਵਿੱਚ ਖਿਲਾਰ ਕੇ ਕੀਤਾ, ਉਹ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਫਿਰ ਜਦੋਂ ਸੰਤਾ ਸਿੰਘ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਸ ਸੂਰਮੇ ਨੇ ਫਿਰ ਕਿਵੇਂ ਚੁਣ ਚੁਣ ਵੈਰੀ ਸੋਧੇ, ਇਹ ਜੋਸ਼ ਭਰੀ ਕਹਾਣੀ ਅੱਜ ਤੁਹਾਡੇ ਨਾਲ ਇਸ ਐਪੀਸੋਡ ਵਿੱਚ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਦੌਰ ਬੱਬਰਾਂ ਦਾ ਅੱਗੇ ਸ਼ੁਰੂ ਕਰਦੇ ਹਾਂ। ਅੰਗਰੇਜ਼ ਸਰਕਾਰ ਤੇ ਜ਼ੁਲਮਾਂ ਤੋਂ ਅੱਕ ਕੇ ਜਦੋਂ ਸੰਤਾ ਸਿੰਘ ਘਰ ਤੋਂ ਫਰਾਰ ਹੋ ਜਾਂਦਾ ਹੈ ਅਤੇ ਜ਼ੁਲਮਾਂ ਦਾ ਬਦਲਾ ਲੈਣ ਲਈ ਥਾਂ-ਥਾਂ ਤੇ ਵੈਰੀਆਂ ਨੂੰ ਸੋਧਾ ਲਾਉਂਦਾ, ਤਾਂ ਉਸ ਵਕਤ ਗੋਰੀ ਪੁਲਿਸ ਅੰਗਰੇਜ਼ ਅਫਸਰ ਟੌਮੀ ਦੀ ਅਗਵਾਈ ਵਿੱਚ ਪਿੰਡ-ਪਿੰਡ ਜਾ ਕੇ ਬੱਬਰ ਸੰਤਾ ਸਿੰਘ ਨੂੰ ਲੱਭਦੀ ਫਿਰਦੀ ਸੀ। ਸੰਤਾ ਸਿੰਘ ਦੇ ਪਿੰਡ ਵਿੱਚ ਜਾ ਕੇ ਘਰ ਦੇ ਕੱਲੇ-ਕੱਲੇ ਜੀਅ ਤੋਂ ਸੰਤਾ ਸਿੰਘ ਬਾਰੇ ਪੁੱਛਗਿੱਛ ਕੀਤੀ ਗਈ, ਪਰ ਉਸ ਵਕਤ ਸਾਰਾ punjab ਹੀ ਬੱਬਰਾਂ ਦਾ ਸਤਿਕਾਰ ਕਰਦਾ ਸੀ, ਜਿਸ ਕਰਕੇ ਕਿਸੇ ਨੇ ਕੁਝ ਨਾ ਦੱਸਿਆ। ਪੁਲਿਸ ਸੰਤਾ ਸਿੰਘ ਦੇ ਘਰ ਦੀ ਤਲਾਸ਼ੀ ਲੈਣ ਜਾਂਦੀ ਹੈ। ਸੰਤਾ ਸਿੰਘ ਦੀ ਪਤਨੀ ਪੁਲਿਸ ਤੋਂ ਡਰਦੀ ਪਿੰਡ ਦੇ ਹੀ ਇੱਕ ਤੇਲੀ ਦੇ ਘਰ ਵਿੱਚ ਜਾ ਲੁਕਦੀ। ਉਸੇ ਪਿੰਡ ਵਿੱਚ ਹੀ ਅੰਗਰੇਜ਼ੀ ਪੁਲਿਸ ਦਾ ਇੱਕ ਟਾਊਟ ਮੁਖਬਰ ਲੰਬੜਦਾਰ ਵੀ ਰਹਿੰਦਾ ਸੀ, ਜਿਸ ਨੇ ਗੋਰਿਆਂ ਤੋਂ ਇਨਾਮ ਵਿੱਚ ਜ਼ਮੀਨ ਦਾ ਮੁਰੱਬਾ ਲੈਣ ਲਈ ਤੇਜ ਕੌਰ ਦੀ ਸੂਹ ਕੱਢ ਕੇ ਤੇਜ ਕੌਰ ਨੂੰ ਪੁਲਿਸ ਕੋਲ ਪਕੜਾ ਦਿੱਤਾ। ਪੁਲਿਸ ਤੇਜ ਕੌਰ ਤੋਂ ਸੰਤਾ ਸਿੰਘ ਬਾਰੇ ਪੁੱਛਣਾ ਸ਼ੁਰੂ ਕਰਦੀ ਹੈ, ਪਰ ਤੇਜ ਕੌਰ ਸੱਚਮੁੱਚ ਹੀ ਸੰਤਾ ਸਿੰਘ ਦੇ ਟਿਕਾਣੇ ਬਾਰੇ ਕੁਝ ਨਹੀਂ ਸੀ ਜਾਣਦੀ। ਉਸ ਨੇ ਬਥੇਰੇ ਤਰਲਾ ਮਿੰਨਤਾਂ ਕੀਤੀਆਂ ਕਿ ਮੈਨੂੰ ਆਪਣੇ ਘਰ ਵਾਲੇ ਬਾਰੇ ਕੋਈ ਪਤਾ ਨਹੀਂ। ਤੇਜ ਕੌਰ ਦੇ ਮੂੰਹੋਂ ਵਾਰ-ਵਾਰ ਇਹੀ ਜਵਾਬ ਸੁਣ ਕੇ ਅੰਗਰੇਜ਼ ਅਫਸਰ ਟੌਮੀ ਖਿੱਝ ਜਾਂਦਾ ਹੈ। ਉਹ ਸਿਪਾਹੀਆਂ ਨੂੰ ਹੁਕਮ ਕਰਦਾ ਕਿ ਇਸ ਦੇ ਲੀੜੇ ਉਤਾਰਨੇ ਸ਼ੁਰੂ ਕਰੋ। ਦੋ ਸਿਪਾਹੀਆਂ ਵੱਲੋਂ ਧੱਕੇ ਨਾਲ ਹੀ ਤੇਜ ਕੌਰ ਦੇ ਸਾਰੇ ਕੱਪੜੇ ਪਾੜ ਦਿੱਤੇ ਗਏ। ਉਸ ਨੂੰ ਵਾਲਾਂ ਤੋਂ ਖਿੱਚ ਕੇ ਪਿੰਡ ਦੇ ਹੀ ਚੌਂਕ ਵਿੱਚ ਲਿਆਂਦਾ ਗਿਆ, ਜਿੱਥੇ ਉਸ ਨੂੰ ਬੇਤਹਾਸ਼ਾ ਕੁੱਟਿਆ ਗਿਆ, ਪਰ ਉਸਨੇ ਰਤਾ ਜਿੰਨਾ ਵੀ ਭੇਤ ਨਾ ਦਿੱਤਾ। ਸਾਰੇ ਪੁਲਿਸ ਵਾਲੇ ਤੇ ਮੁਖਬਰ ਲੰਬੜਦਾਰ ਵੀ ਉੱਥੇ ਹੀ ਖੜਾ ਸੀ।
ਪਿੰਡ ਦੀ ਨੂੰਹ ਉਸ ਦੇ ਸਾਹਮਣੇ ਅਲਫ ਨਗਨ ਹਾਲਤ ਵਿੱਚ ਬੈਠੀ ਕੁੱਟ ਝੱਲ ਰਹੀ ਸੀ, ਪਰ ਉਸ ਬੇਸ਼ਰਮ ਗੱਦਾਰ ਨੂੰ ਰਤਾ ਜਿੰਨੀ ਵੀ ਹਿਆ ਨਾ ਆਈ। ਉਹ ਤਾਂ ਮੁਰੱਬਾ ਇਨਾਮ ਲੈਣ ਲਈ ਅੰਨ੍ਹਾ ਹੋਇਆ ਬੈਠਾ ਸੀ। ਪੁਲਿਸ ਦੇ ਜ਼ਿਆਦਾਤਰ ਸਿਪਾਹੀ ਵੀ ਪੰਜਾਬੀ ਸਨ, ਜਿਨ੍ਹਾਂ ਨੇ punjab ਦਾ ਅੰਨ ਖਾਧਾ ਸੀ। Punjab ਦੀ ਧਰਤੀ ਤੇ ਉਹ ਜੰਮੇ ਸਨ, ਪਰ ਸਾਰਿਆਂ ਵਿੱਚੋਂ ਹੀ ਅਣਖ ਮਰ ਗਈ ਸੀ, ਜੋ ਅਲਫ ਨਗਨ ਤੇਜ ਕੌਰ ਨੂੰ ਚੌਂਕ ਵਿੱਚ ਖਿਲਾਰ ਕੇ ਕੁੱਟ ਰਹੇ ਸਨ। ਪੂਰੇ ਪਿੰਡ ਵਿੱਚੋਂ ਕਿਸੇ ਦਾ ਹੌਸਲਾ ਨਹੀਂ ਸੀ ਪਿਆ ਕਿ ਉਸ ਨੂੰ ਛੁਡਾ ਲਿਆ ਜਾਵੇ। ਜ਼ੁਲਮ ਵਧਦਾ ਗਿਆ। ਨੰਗਾ ਜ਼ੁਲਮ ਵੇਖ ਕੇ ਸੂਰਜ ਵੀ ਸ਼ਰਮਸ਼ਾਰ ਹੋ ਕੇ ਡੁੱਬ ਗਿਆ ਸੀ। ਤੇਜ ਕੌਰ ਦੇ ਘਰ ਦੇ ਸਮੇਤ ਦੋ ਹੋਰ ਘਰਾਂ ਨੂੰ ਪੁਲਿਸ ਵੱਲੋਂ ਸਾੜ ਦਿੱਤਾ ਗਿਆ। ਜਿਹੜੇ ਘਰਾਂ ਵਿੱਚ ਸੰਤਾ ਸਿੰਘ ਦੀ ਆਉਣੀ ਜਾਣੀ ਸੀ, ਉਹਨਾਂ ਘਰਾਂ ਦੇ ਸਾਰੇ ਜੀਆਂ ਨੂੰ ਚੁੱਕ ਕੇ ਉਸੇ ਚੌਂਕ ਵਿੱਚ ਲੰਮੇ ਪਾ ਕੇ ਕੁੱਟਿਆ ਗਿਆ। ਰਾਤ ਹੁੰਦੀ ਦੇਖ ਕੇ ਗੋਰੇ ਅਫਸਰ ਨੇ ਹੁਕਮ ਕੀਤਾ ਕਿ ਇਸ ਤੇਜ ਕੌਰ ਨੂੰ ਆਪਣੇ ਨਾਲ ਹੀ ਲੈ ਚੱਲੋ। ਸਿਪਾਹੀਆਂ ਨੇ ਇੱਕ ਚਾਦਰ ਤੇਜ ਕੌਰ ਦੇ ਲਬੇੜ ਦਿੱਤੀ, ਕਿਉਂਕਿ ਘਰ ਨੂੰ ਅੱਗ ਲਾ ਦਿੱਤੀ ਗਈ ਸੀ ਤੇ ਤਨ ਦੇ ਕੱਪੜੇ ਤਾਂ ਲੀਰੋ ਲੀਰ ਕਰ ਦਿੱਤੇ ਗਏ ਸਨ। ਵਾਲਾਂ ਤੋਂ ਧੂਹ ਕੇ ਪੁਲਿਸ ਉਸ ਨੂੰ ਆਪਣੇ ਨਾਲ ਲੈ ਗਈ। ਉਸ ਰਾਤ ਤੇਜ ਕੌਰ ਕਿੱਥੇ ਰਹੀ, ਕੀ ਕੁਝ ਸਾਰੀ ਰਾਤ ਉਸ ਨਾਲ ਹੁੰਦਾ ਰਿਹਾ, ਇਸ ਦਾ ਕਿਸੇ ਨੂੰ ਵੀ ਪਤਾ ਨਾ ਲੱਗਾ। ਪਰ ਸਵੇਰੇ ਲੋਕਾਂ ਨੇ ਦੇਖਿਆ ਕਿ ਤੇਜ ਕੌਰ ਆਪਣੇ ਘਰ ਦੇ ਵਿਹੜੇ ਵਿੱਚ ਬੇਸੁਰਤ ਪਈ ਸੀ। ਉਸ ਦਾ ਅੰਗ ਅੰਗ ਨੀਲਾ ਹੋਇਆ ਤੇ ਸੁੱਜਿਆ ਪਿਆ ਸੀ। ਕੁਝ ਪਿੰਡ ਵਾਲਿਆਂ ਨੇ ਚੁੱਕ ਕੇ ਉਸ ਨੂੰ ਅੰਦਰ ਲਟਾਇਆ, ਪਰ ਬਿਨਾਂ ਕੁਝ ਦੱਸੇ ਕੁਝ ਦਿਨਾਂ ਬਾਅਦ ਹੀ ਜ਼ੁਲਮਾਂ ਦੀ ਤਾਬ ਨਾ ਸਹਿੰਦੀ ਹੋਈ ਉਹ ਇਸ ਸੰਸਾਰ ਨੂੰ ਛੱਡ ਕੇ ਤੁਰ ਗਈ। ਬਰਤਾਨਵੀ ਸਾਮਰਾਜ ਦੇ ਜ਼ਹਿਰ ਦੇ ਪਿਆਲੇ ਦਾ ਕੌੜਾ ਘੁੱਟ ਭਰ ਕੇ ਇੱਕ ਗੁਆਂਢਣ ਤਾਈ ਤਾਬੋ ਨੇ ਕਿਸੇ ਤਰੀਕੇ ਇਹ ਸਾਰੀ ਵਾਰਤਾ ਸੰਤਾ ਸਿੰਘ ਨੂੰ ਸੁਣਾਈ। ਮੁਖਬਰ ਲੰਬੜਦਾਰ ਦੀ ਕਰਤੂਤ ਵੀ ਦੱਸੀ। ਸੰਤਾ ਸਿੰਘ ਨੇ ਆਪਣੇ ਕਰੀਬੀ ਅਤੇ ਸਕੇ ਸੋਦਰਿਆਂ ਨੂੰ ਸੁਨੇਹਾ ਲਾਇਆ ਕਿ ਮੇਰੇ ਘਰ ਵਿੱਚ ਜੋ ਵੀ ਕੋਈ ਲੱਕੜ ਹੈਗੀ ਜਾਂ ਕੋਈ ਕੱਪੜਾ ਹੈਗਾ ਤਾਂ ਉਹ ਤੇਜ ਕੌਰ ਤੇ ਪਾ ਕੇ ਉਸ ਦਾ ਸੰਸਕਾਰ ਕਰ ਦਿਓ। ਮੈਂ ਵੀ ਜੇ ਵਾਹਿਗੁਰੂ ਨੇ ਚਾਹਿਆ ਤਾਂ ਤੁਹਾਡੇ ਨਾਲ ਜ਼ਰੂਰ ਹੋਵਾਂਗਾ। ਪਰ ਇੱਥੇ ਫੇਰ ਉਹ ਟਾਉਟ ਲੰਬਰਦਾਰ ਨਾ ਟਲਿਆ। ਉਹ ਭੱਜ ਕੇ ਥਾਣੇ ਗਿਆ ਤੇ ਪੁਲਿਸ ਨੂੰ ਕਹਿਣ ਲੱਗਾ ਕਿ ਤੇਜ ਕੌਰ ਤਾਂ ਹੁਣ ਮਰ ਗਈ ਹੈ, ਪਰ ਮੈਂ ਸੁਣਿਆ ਕਿ ਸੰਤਾ ਸਿੰਘ ਵੀ ਪਿੰਡ ਵਿੱਚ ਹੀ ਹੈ। ਜਦੋਂ ਸੰਸਕਾਰ ਕਰਨ ਲੱਗੇ ਤਾਂ ਮੜ੍ਹੀਆਂ ਨੂੰ ਘੇਰਾ ਪਾ ਲਿਓ, ਆਪੇ ਸੰਤਾ ਸਿੰਘ ਨੇ ਕਾਬੂ ਆ ਜਾਣਾ। ਇੱਧਰ ਲੰਬੜਦਾਰ ਦੀ ਮੁਖਬਰੀ ਦੀ ਸੂਹ ਸੰਤਾ ਸਿੰਘ ਨੂੰ ਵੀ ਮਿਲ ਜਾਂਦੀ ਕਿ ਪਿੰਡ ਵਿੱਚ ਪੁਲਿਸ ਆ ਰਹੀ ਹੈ, ਤਾਂ ਸੰਤਾ ਸਿੰਘ ਨੇ ਆਪਣੇ ਕੁਝ ਸਾਥੀ ਆਪਣੇ ਕੋਲ ਬੁਲਾ ਲਏ। ਸ਼ਾਮ ਦੇ ਵੇਲੇ ਤੇਜ ਕੌਰ ਦੀ ਅਰਥੀ ਚੁੱਕੀ ਜਾਂਦੀ ਹੈ। ਕੁਝ ਲੋਕਾਂ ਨੇ ਸ਼ਹੀਦ ਤੇਜ ਕੌਰ ਜਿੰਦਾਬਾਦ ਦੇ ਦਬਵੀਂ ਆਵਾਜ਼ ਵਿੱਚ ਨਾਅਰੇ ਵੀ ਲਾਏ। ਅਰਥੀ ਦੇ ਨਾਲ ਕਰੀਬ ਸਾਰਾ ਪਿੰਡ ਹੀ ਤੁਰਿਆ ਜਾਂਦਾ ਸੀ। ਜੋ ਨਹੀਂ ਸੀ ਉਹ ਸੀ ਇਕੱਲਾ ਲੰਬੜਦਾਰ ਤੇ ਉਸ ਦਾ ਪਰਿਵਾਰ। ਤੇਜ ਕੌਰ ਦੀ ਮੌਤ ਨੇ ਲਾਗੇ ਤਾਗੇ ਸਾਰੇ ਇਲਾਕੇ ਨੂੰ ਹੀ ਹਿਲਾ ਕੇ ਰੱਖ ਦਿੱਤਾ ਸੀ। ਅਰਥੀ ਮੜ੍ਹੀਆਂ ਵਿੱਚ ਪੁੱਜੀ, ਚਿਖਾ ਤਿਆਰ ਹੋਈ।
ਗੁਰਦੁਆਰੇ ਦੇ ਭਾਈ ਨੇ ਅਰਦਾਸ ਕੀਤੀ। ਦੇਹ ਨੂੰ ਚਿਖਾ ਤੇ ਰੱਖ ਕੇ ਲਾਂਬੂ ਦੀ ਤਿਆਰੀ ਕੀਤੀ ਗਈ। ਇੰਨੇ ਨੂੰ ਬੰਦਿਆਂ ਵਿੱਚੋਂ ਮੂੰਹ ਸਿਰ ਲਪੇਟੀ ਸੰਤਾ ਸਿੰਘ ਅਗਾਂਹ ਆਇਆ। ਉਸਨੇ ਲਾਂਬੂ ਲਾਏ ਤੇ ਚੌਗਿਰਦਾ ਅਜੇ ਮੱਲਿਆ ਹੀ ਸੀ, ਅੱਗ ਅਜੇ ਪੂਰੀ ਬਲੀ ਵੀ ਨਹੀਂ ਸੀ ਕਿ ਇੰਨੇ ਨੂੰ ਘੋੜਸਵਾਰ ਲਾਲ ਪਗੜੀਆਂ ਵਾਲੇ ਜਲਾਦ ਪੁਲਿਸ ਵਾਲੇ ਵੀ ਉੱਥੇ ਆ ਪੁੱਜਦੇ ਹਨ। ਇੱਧਰ ਸੰਤਾ ਸਿੰਘ ਨੇ ਆਪਣਾ ਹੁਲੀਆ ਥੋੜ੍ਹਾ ਬਦਲਿਆ ਹੋਇਆ ਸੀ। ਉਸ ਦੇ ਸਾਥੀ ਵੀ ਸਾਰੀ ਭੀੜ ਵਿੱਚ ਲੁੱਕ ਕੇ ਖੜ੍ਹੇ ਸਨ। 10 ਦੀ ਗਿਣਤੀ ਵਿੱਚ ਆਏ ਪੁਲਿਸ ਵਾਲੇ, ਜਿਨ੍ਹਾਂ ਵਿੱਚੋਂ 5 ਕੋਲ ਤਾਂ ਡਾਂਗਾਂ ਤੇ 5 ਕੋਲ ਪੱਕੀਆਂ ਬੰਦੂਕਾਂ ਸਨ, ਉਹਨਾਂ ਨੇ ਸ਼ਮਸ਼ਾਨ ਘਾਟ ਨੂੰ ਘੇਰਾ ਪਾ ਲਿਆ। ਸੰਤਾ ਸਿੰਘ ਨੇ ਇੱਕ ਬਜ਼ੁਰਗ ਦਾ ਭੇਸ ਬਣਾਇਆ ਹੋਇਆ ਸੀ। ਪੁਲਿਸ ਨੇ ਸਭ ਉੱਥੇ ਖੜ੍ਹੇ ਲੋਕਾਂ ਨੂੰ ਇੱਕ ਥਾਂ ਇਕੱਠੇ ਹੋਣ ਦਾ ਹੁਕਮ ਕੀਤਾ ਅਤੇ ਸੰਤਾ ਸਿੰਘ ਬਾਰੇ ਪੁੱਛਣ ਲੱਗੇ। ਥਾਣੇਦਾਰ ਇਸਮਾਇਲ ਮਿਰਜ਼ਾ ਦੇ ਕਹਿਣ ਤੇ ਪਿੰਡ ਦੇ 2-3 ਲੋਕ ਅੱਗੇ ਹੋਏ ਤੇ ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਜਨਾਬ, ਸਾਨੂੰ ਸੰਤਾ ਸਿੰਘ ਬਾਰੇ ਕੁਝ ਵੀ ਪਤਾ ਨਹੀਂ, ਪਰ ਸਾਨੂੰ ਬਖਸ਼ ਦਿਓ ਅਤੇ ਪਰੇਸ਼ਾਨ ਨਾ ਕਰੋ। ਥਾਣੇਦਾਰ ਬੋਲਿਆ ਕਿ ਤੁਹਾਡੇ ਤੇ ਤਾਂ ਅਜੇ ਕਹਿਰ ਟੁੱਟੇਗਾ, ਸਾਰਾ ਪਿੰਡ ਹੀ ਤੁਹਾਡਾ ਫੂਕ ਦਿੱਤਾ ਜਾਵੇਗਾ, ਕੋਠਿਆਂ ਦੇ ਹਲ ਵਗਣਗੇ ਤੁਹਾਡੇ, ਤੁਰੀ ਆਉਂਦੀ ਹੈ ਫੌਜ। ਤੁਸੀਂ ਸਰਕਾਰ ਦੇ ਬਾਗੀਆਂ ਨੂੰ ਆਪਣੇ ਕੋਲ ਰੱਖਦੇ ਹੋ। ਸਰਕਾਰ ਦੀ ਬਾਗੀ ਤੇਜ ਕੌਰ ਦੀ ਮੌਤ ਹੋਈ ਹੈ ਤੇ ਤੁਸੀਂ ਇੰਨੇ ਬੰਦੇ ਇੱਥੇ ਕੀ ਕਰ ਰਹੇ ਹੋ? ਪੁਲਿਸ ਦੇ ਨਾਲ ਉੱਥੇ ਮੁਖਬਰ ਲੰਬੜਦਾਰ ਵੀ ਆਇਆ ਸੀ। ਥਾਣੇਦਾਰ ਨੇ ਲੰਬੜਦਾਰ ਨੂੰ ਪਛਾਣ ਕਰਨ ਲਈ ਕਿਹਾ, ਪਰ ਉਸ ਨੂੰ ਸੰਤਾ ਸਿੰਘ ਕਿਤੇ ਵੀ ਦਿਖਾਈ ਨਾ ਦਿੱਤਾ। ਇੰਨੇ ਨੂੰ ਸੰਤਾ ਸਿੰਘ ਦੇ ਹੀ ਇੱਕ ਸਾਥੀ ਨੇ ਇੱਕ ਸਿਪਾਹੀ ਨੂੰ ਕਿਹਾ ਕਿ ਸੰਤਾ ਸਿੰਘ ਮੈਨੂੰ ਲੱਗਦਾ ਪੱਛਮ ਵੱਲ ਚਲਿਆ ਗਿਆ। ਇਹ ਸੁਣ ਕੇ ਪੁਲਿਸ ਪੱਛਮ ਵੱਲ ਨੂੰ ਹਨੇਰੀ ਹੋ ਜਾਂਦੀ ਹੈ। ਲੰਬੜਦਾਰ ਅਜੇ ਉੱਥੇ ਹੀ ਖੜ੍ਹਾ ਸੀ, ਮਾਨੋ ਜਿਵੇਂ ਉਸ ਦੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ ਹੋਵੇ। ਸਾਰੇ ਲੋਕ ਉਸ ਵੱਲ ਅੱਖਾਂ ਕੱਢ ਕੇ ਦੇਖ ਰਹੇ ਸਨ। ਉਹ ਅਜੇ ਉੱਥੋਂ ਖਿਸਕਣ ਹੀ ਲੱਗਾ ਸੀ ਕਿ ਇੰਨੇ ਨੂੰ ਇੱਕ ਉੱਚੇ ਲੰਮੇ ਜਵਾਨ ਨੇ ਜਾ ਕੇ ਲੰਬੜਦਾਰ ਤਾਰਾ ਸਿੰਘ ਨੂੰ ਬਾਂਹ ਤੋਂ ਫੜ ਲਿਆ। ਉਸ ਦੇ ਸਾਹ ਸੁੱਕ ਜਾਂਦੇ ਆ। ਲੰਬੜਦਾਰ ਦੀ ਗੰਦੀ ਕਰਤੂਤ ਕਰਕੇ ਸਾਰੇ ਉਸ ਨੂੰ ਤਾੜ ਰਹੇ ਸਨ। ਚਿਖਾ ਅਜੇ ਬਲ ਰਹੀ ਸੀ। ਉਹ ਜਵਾਨ ਲੰਬੜਦਾਰ ਨੂੰ ਚਿਖਾ ਦੇ ਕੋਲ ਖਿੱਚ ਕੇ ਲਿਜਾ ਕੇ ਕਹਿੰਦਾ ਕਿ ਟੌਟਾ, ਤੈਨੂੰ ਇਹ ਅੱਗ ਆਪਣੇ ਕੋਲ ਬੁਲਾ ਰਹੀ ਹੈ। ਇੰਨੇ ਨੂੰ ਪਿਸਤੌਲ ਦੀ ਇੱਕ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਗੋਲੀ ਲੰਬੜਦਾਰ ਦੇ ਮੋਰਾਂ ਦੇ ਆਰ-ਪਾਰ ਹੋ ਜਾਂਦੀ। ਉਹ ਮੂੰਹ ਭਾਰ ਤੇਜ ਕੌਰ ਦੀ ਬਲਦੀ ਚਿਖਾ ਉੱਤੇ ਹੀ ਡਿੱਗ ਪੈਂਦਾ। ਸਾਰੇ ਲੋਕ ਹੀ ਉੱਥੇ ਇੱਕ ਮਾਨੋ ਜਿਵੇਂ ਬੁੱਤ ਬਣ ਕੇ ਖੜ੍ਹ ਜਾਂਦੇ ਆ। ਕਿਸੇ ਨੇ ਵੀ ਜ਼ਬਾਨ ਤੋਂ ਇੱਕ ਸ਼ਬਦ ਤੱਕ ਨਹੀਂ ਸੀ ਬੋਲਿਆ। ਲੰਬੜਦਾਰ ਨੂੰ ਅੱਗ ਨੇ ਆਪਣੇ ਕਲਾਵੇ ਵਿੱਚ ਲੈ ਲਿਆ। ਇੱਕ ਮੋਟੇ ਡੰਡੇ ਦੇ ਨਾਲ ਲੰਬੜਦਾਰ ਨੂੰ ਸੰਤਾ ਸਿੰਘ ਬੱਬਰ ਵੱਲੋਂ ਹੋਰ ਅਗਾਂਹ ਧੱਕ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਬੱਬਰ ਸੂਰਮੇ ਦੀ ਅਤੇ ਉਸ ਦੇ ਬਦਲੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।